ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਹਰੇ ਨੇ, ਮਾਂ ਗੁਜਰੀ ਦੇ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ।
ਉਹ ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤ ਚੜਦਾ ਈ ਨਗਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾਂ
ਇੱਕ ਦੁਸ਼ਟ ਦਮਨ ਗੁਰ ਸੂਰੇ ਦੇ ਗੁਣ ਕਹਿਣ ਸੁਣਨ ਤੋਂ ਬਾਰੇ ਨੇ, ਮਾਂ ਗੁਜਰੀ ਦੇ ਚੰਨ ਸੋਹਣੇ ਦੀਆਂ ਪਈਆਂ ਧੁੰਮਾਂ ਕੂਟਾਂ ਚਾਰੇ ਨੇ।
ਉਹ ਫੁੱਲਾਂ ਤੇ ਜੋਬਨ ਲਿਆਉਣ ਲਈ ਜਿਨ ਪਤ ਚੜਦਾ ਈ ਨਗਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾਂ
ਜਿਹਦੀ ਚੁੰਬਕ ਸ਼ਕਤੀ ਖਿੱਚ ਲਿਆ ਭੀਖ ਮੰਗੇ ਸੱਚਿਆਂ ਫਕਰਾਂ ਨੂੰ, ਮੈਣੀ ਸ਼ਿਵ ਦੱਤ ਤੇ ਜਗਤਾ ਵੀ ਤੱਕ ਮੋਹਿਤ ਹੋ ਗਏ ਚੱਕਰਾਂ ਨੂੰ।
ਓਏ ਸਾਂਝਾ ਸਭ ਦਾ ਰਹਿਬਰ ਹੈ, ਫਕਰਾਂ ਨੇ ਸੱਚ ਉਚਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾਂ
ਜ਼ੁਲਮਾਂ ਦੇ ਝੱਖੜ ਤੂਫਾਨਾਂ ਵਿੱਚ ਜਦ ਰੁੜ ਰਿਹਾ ਹਿੰਦ ਦਾ ਬੇੜਾ ਸੀ, ਪਾ ਖੂਨ ਪਵਿੱਤਰ ਬਾਪੂ ਦਾ ਦੁਖੀਆਂ ਲਈ ਲਿਆਂਦਾ ਖੇੜਾ ਸੀ।
ਉਹ ਸੁੱਤੇ ਹੋਏ ਜਜ਼ਬੇ ਜਾਗ ਪਏ ਜਦ ਮੁਰਦਿਆਂ ਤਾਈਂ ਵੰਗਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾਂ
ਜਾਬਰ ਨਾਲ ਟੱਕਰ ਲੈਣ ਲਈ, ਜਾਬਰ ਨਾਲ ਟੱਕਰ ਲੈਣ ਲਈ ਸੀ, ਭਿੜ ਗਿਆ ਨਾਲ ਚਟਾਨਾਂ ਦੇ, ਚਿੜੀਆਂ ਨੇ ਬਾਜ ਮਰੋੜ ਦਿੱਤੇ, ਦਿਲ ਡੋਲੇ ਮੁਗਲ ਪਠਾਨਾਂ ਦੇ।
ਉਹ ਬਿਨ ਦੌਲਤ ਫੌਜਾਂ ਅਸਲੇ ਦੇ ਤੂੰ ਜਾਬਰ ਨੂੰ ਲਲਕਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾਂ
ਅਨੰਦਪੁਰ ਵਿੱਚ ਝੰਡੀ ਚਮਕੀ ਜੋ ਉਹਨੇ ਕਿਸਮਤ ਨੂੰ ਪਲਟਾ ਦਿੱਤਾ, ਅੰਮ੍ਰਿਤ ਦੀਆਂ ਮਿੱਠੀਆਂ ਬੂੰਦਾਂ ਨੇ ਮੁਰਦਿਆਂ ਵਿੱਚ ਜੀਵਨ ਪਾ ਦਿੱਤਾ।
ਓ ਇੱਕ ਡਟ ਗਿਆ ਸਾਵੇਂ ਲੱਖਾਂ ਦੇ, ਇੱਕ ਡਟ ਗਿਆ ਸਾਵੇਂ ਲੱਖਾਂ ਦੇ, ਕਰ ਐਸਾ ਸਿੰਘ ਤਿਆਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ ਸਭ ਕੁਝ ਹੀ ਆਪਣਾ ਵਾਰ ਦਿੱਤਾ। ਹਾਂ
ਤੇਰੀ ਝੰਡੀ ਜੱਗ ਲਈ ਚਾਨਣ ਸੀ ਤੇ ਬਿਜਲੀ ਸੀ ਜਰਵਾਣਿਆਂ ਲਈ, ਧਰਮੀਆਂ ਲਈ ਜੀਵਨ ਦਾਤੀ ਸੀ, ਪਰ ਲੋ ਸੀ ਬੰਦੇ ਖਾਣਿਆਂ ਲਈ।
ਓ ਪਾਪਾਂ ਦੀ ਕਾਲੀ ਰਾਤ ਵਿੱਚੋਂ ਤੂੰ ਚਾਨਣ ਨੂਰ ਖਿਲਾਰ ਦਿੱਤਾ, ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਜਦ ਛੱਡ ਕੇ ਪੁਰੀ ਆਨੰਦਾਂ ਦੀ ਪਾਏ ਅੱਧੀ ਰਾਤੀ ਚਾਲੇ ਤੂੰ, ਮੇਰੀ ਕਲਮ ਕਿਵੇਂ ਦੱਸ ਸਕਦੀ ਐ ਜੋ ਦੇ ਦੇ ਜਫਰ ਜਾਲੇ ਤੂੰ।
ਉਹ ਸਰਸਾ ਦਾ ਕੰਡਾ ਭੁੱਲਦਾ ਨਹੀਂ ਜਿਨ ਖੇਰੂ ਕਰ ਪਰਿਵਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਕੌਣ ਪਿਤਾ ਜੋ ਸਾਵੇਂ ਨੈਣਾਂ ਦੇ ਦੋ ਹੀਰੇ ਲਾਲ ਕੁਹਾ ਸਕਦਾ, ਪੁੱਤ ਵਾਰ ਸ਼ੁਕਰ ਕਰ ਰੋੜਾਂ ਤੇ ਸੂਲਾਂ ਤੇ ਆਸਣ ਲਾ ਸਕਦਾ।
ਉਹ ਕੱਟਣ ਲਈ ਤੌਕ ਗੁਲਾਮੀ ਦੇ ਕਰ ਭੇਟਾ ਜੀਤ ਜੁਝਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਕਦੇ ਭੁੱਲਣੇ ਨਹੀਂ ਜਮਾਨੇ ਨੂੰ, ਕਦੇ ਭੁੱਲਣੇ ਨਹੀਂ ਜਮਾਨੇ ਨੂੰ, ਜੋ ਛੋਟੇ ਕਰ ਫਰਜ਼ੰਦ ਗਏ, ਪਾਪਾਂ ਦੀ ਡੇਗ ਦੀਵਾਰ ਗਏ, ਕਰ ਧਰਮ ਦੀ ਉੱਚੀ ਕੰਧ ਗਏ।
ਉਹ ਠੰਡੇ ਬੁਰਜ ਚ ਮਾਤਾ ਗੁਜਰੀ ਜੀ ਕਰ ਆਪਣਾ ਆਪ ਨਿਸ਼ਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।
ਤਿੰਨ ਪੀੜ੍ਹੀਆਂ ਦਾ ਬਲੀਦਾਨ ਦਵੇ ਜੋਗੀ ਕੋਈ ਦੱਸਦਾ, ਸਾਨੀ ਨਹੀਂ ਗੁਰਮੁਖ ਸਿਆਂ ਰਹਿੰਦੀ ਦੁਨੀਆ ਤੱਕ, ਭੁੱਲ ਸਕਦੀ ਏ ਕੁਰਬਾਨੀ ਨਹੀਂ।
ਉਹ ਸਾਰਾ ਸਰਬੰਸ ਲੁਟਾ ਕੇ ਵੀ ਤੂੰ ਰੱਬ ਦਾ ਸ਼ੁਕਰ ਗੁਜ਼ਾਰ ਦਿੱਤਾ। ਧੰਨ ਕਲਗੀਆਂ ਵਾਲੇ ਪ੍ਰੀਤਮ ਜੀ, ਸਭ ਕੁਝ ਹੀ ਆਪਣਾ ਵਾਰ ਦਿੱਤਾ।